ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਵਿੱਚ ਨਹੀਂ ਜਿਸ ਦਾ ਕੋਈ ਸਾਨੀ, ਉਸ ਗੁਰੂ ਲਾਸਾਨੀ ਦੀ ਗੱਲ ਕਰੀਏ। ਅੰਮ੍ਰਿਤਸਰ ਵਿੱਚ ਜਿਨ੍ਹਾਂ ਦਾ ਜਨਮ ਹੋਇਆ, ਉਸ ਬ੍ਰਹਮ ਗਿਆਨੀ ਦੀ ਗੱਲ ਕਰੀਏ। ਛੇਵੇਂ ਗੁਰੂ ਦਾ ਲਾਡਲਾ ਲਾਲ ਸੀ ਜੋ, ਉਸ ਅੰਤਰ ਧਿਆਨੀ ਦੀ ਗੱਲ ਕਰੀਏ। ਦਿੱਤੀ ਗਈ ਜੋ ਚਾਂਦਨੀ ਚੌਂਕ ਅੰਦਰ, ਉਸ ਪਾਵਨ ਕੁਰਬਾਨੀ ਦੀ ਗੱਲ ਕਰੀਏ। ਮੱਖਣ ਸ਼ਾਹ ਬਕਾਲੇ 'ਚ ਵੇਖਿਆ ਜਾਂ, ਇੱਕ ਗੁਰੂ ਨਹੀਂ ਗੁਰੂਆਂ ਦਾ ਪੂਰ ਬੈਠਾ। 22 ਮੰਜੀਆਂ ਤੇ ਬੈਠੇ ਗੁਰੂ ਨਕਲੀ, ਹਰ ਇੱਕ ਗੁਰੂ ਸੀ ਵਿੱਚ ਗਰੂਰ ਬੈਠਾ। ਮੱਖਣ ਸ਼ਾਹ ਆਖਰ ਉਸ ਥਾਂ ਪਹੁੰਚਿਆ, ਮੱਖਣ ਸ਼ਾਹ ਆਖਰ ਉਸ ਥਾਂ ਪਹੁੰਚਿਆ, ਜਿਸ ਥਾਂ ਸੀ ਹਾਜ਼ਰ ਹਜ਼ੂਰ ਬੈਠਾ। ਭੋਰੇ ਵਿੱਚ ਸਮਾਧੀ 'ਚ ਲੀਨ ਹੋ ਕੇ ਨਾਨਕ ਪਾਤਸ਼ਾਹ ਦਾ ਨੌਵਾਂ ਨੂਰ ਬੈਠਾ। ਜਦੋਂ ਕਿਸੇ ਗੁਰਸਿੱਖ ਦੇ ਮੁਖ ਵਿੱਚੋਂ ਦੀਨ ਦੁਖੀਆਂ ਨੇ ਸੁਣੇ ਪੁਕਾਰ ਤੇਰੇ, ਉਦੋਂ ਧਰਮ ਤੇ ਆਣ ਦੀ ਰੱਖਿਆ ਲਈ ਝੋਲੀ ਅੱਡ ਕੇ ਆਏ ਦੁਆਰ ਤੇਰੇ। ਸਾਡੀ ਅਣਖ ਤੇ ਇੱਜ਼ਤ ਬਚਾ ਦਾਤਾ, ਸਾਡੀ ਅਣਖ ਤੇ ਇੱਜ਼ਤ ਬਚਾ ਦਾਤਾ, ਆ ਕਸ਼ਮੀਰੀਆਂ ਕਿਹਾ ਦਰਬਾਰ ਤੇਰੇ। ਕਰੋ ਰੱਖਿਆ ਆਏ ਨਥਾਣਿਆਂ ਦੀ, ਗੋਬਿੰਦ ਰਾਏ ਕਿਹਾ ਬਰਖੁਰਦਾਰ ਤੇਰੇ। ਕਿਰਪਾ ਰਾਮ ਨੇ ਗਲ ਵਿੱਚ ਪਾ ਪੱਲਾ, ਕਿਰਪਾ ਰਾਮ ਨੇ ਗਲ ਵਿੱਚ ਪਾ ਪੱਲਾ, ਹੱਥ ਬੰਨ੍ਹ ਕੇ ਕੀਤੀ ਅਰਜ਼ੋਈ ਦਾਤਾ। ਝੱਖੜ ਜ਼ੁਲਮ ਦਾ ਝੁੱਲਿਆ ਚਾਰੇ ਪਾਸੇ, ਥੰਮਣ ਵਾਲਾ ਨਾ ਦਿਸਦਾ ਕੋਈ ਦਾਤਾ। ਸਿਰ ਤੇ ਟੁੱਟੇ ਪਹਾੜ ਮੁਸੀਬਤਾਂ ਦੇ, ਸਾਡੇ ਨਾਲ ਅਣਹੋਣੀ ਹੈ ਹੋਈ ਦਾਤਾ। ਗਲੀਂ ਲੱਗ ਕੇ ਤਿਲਕ ਤੇ ਜੰਜੂਆਂ ਦੀ, ਜ਼ਾਰੋ ਜ਼ਾਰ ਅੱਜ ਬੋਦੀ ਹੈ ਰੋਈ ਦਾਤਾ। ਹਾਥੀ ਦੇ ਵਾਂਗ ਹੈ ਭੂਤਰੇ ਨੇ, ਬਣਾ ਰਹੇ ਜਬਰੀ ਮੁਸਲਮਾਨ ਦਾਤਾ। ਜਿਹੜਾ ਨਹੀਂ ਇਸਲਾਮ ਕਬੂਲ ਕਰਦਾ, ਕੱਢ ਲੈਂਦੇ ਨੇ ਉਸ ਦੀ ਜਾਨ ਦਾਤਾ। ਦੜ ਵੱਟ ਕੇ ਬੈਠੇ ਸੱਤ ਸੂਰਮੇ ਨੇ, ਦੜ ਵੱਟ ਕੇ ਬੈਠੇ ਸੱਤ ਸੂਰਮੇ ਨੇ, ਰਾਜਪੂਤ ਮਰਹੱਟੇ ਚੌਹਾਨ ਦਾਤਾ। ਅੱਖੀਆਂ ਵੇਖ ਕੇ ਅੱਖੀਆਂ ਮੀਟ ਲਈਆਂ, ਜਾਣ ਬੁੱਝ ਕੇ ਬਣੇ ਅਣਜਾਣ ਦਾਤਾ। ਠੱਲ੍ਹ ਪਾਉਣ ਲਈ ਜ਼ਾਲਮ ਦੇ ਜ਼ੁਲਮ ਤਾਈਂ, ਸਿਰ ਤੇ ਬੀੜਾ ਉਠਾਇਆ ਸੀ ਪਾਤਸ਼ਾਹ ਨੇ। ਤਿਲਕ ਜੰਜੂ ਦੀ ਰੱਖਿਆ ਕਰਨ ਨਿਕਲੇ, ਭਾਵੇਂ ਜੰਜੂ ਨਾ ਪਾਇਆ ਸੀ ਪਾਤਸ਼ਾਹ ਨੇ। ਦੇ ਕੇ ਦਿੱਲੀ 'ਚ ਆਪਣਾ ਸੀਸ ਪਾਵਨ, ਦੇ ਕੇ ਦਿੱਲੀ 'ਚ ਆਪਣਾ ਸੀਸ ਪਾਵਨ, ਜਾ ਕੇ ਬਚਨ ਨਿਭਾਇਆ ਸੀ ਪਾਤਸ਼ਾਹ ਨੇ। ਔਖੇ ਸਮੇਂ 'ਚ ਧਰਮ ਦੀ ਢਾਲ ਬਣ ਕੇ ਡੁੱਬਦਾ ਧਰਮ ਬਚਾਇਆ ਸੀ ਪਾਤਸ਼ਾਹ ਨੇ, ਡੁੱਬਦਾ ਧਰਮ ਬਚਾਇਆ ਸੀ ਪਾਤਸ਼ਾਹ ਨੇ। ਇਹ ਕਵਿਤਾ ਡਾਕਟਰ ਹਰੀ ਸਿੰਘ ਜਾਚਨ ਜੀ ਦੀ ਲਿਖੀ ਹੋਈ ਹੈ। ਜੇਕਰ ਤੁਹਾਨੂੰ ਇਹ ਕਵਿਤਾ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਅੱਗੇ ਜ਼ਰੂਰ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।